ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਗੱਲ ਵਿਧਾਨ ਸਭਾ ਦੇ ਸੈਸ਼ਨ ਦੀ ਕਰ ਲਈਏ। ਕੱਲ ਦਾ ਦਿਨ ਬਹੁਤ ਹੀ ਖਾਸ ਜ਼ਰੂਰ ਰਿਹਾ ਕਿਉਂਕਿ ਕੱਲ punjab Vidhan Sabha ਦੇ ਸੈਸ਼ਨ ਦੇ ਵਿੱਚ ਜਿਹੜਾ ਖੇਤੀ ਮੰਡੀਕਰਨ ਨੀਤੀ ਦਾ ਖਰੜਾ ਹੈ, ਜਿਹੜਾ ਸਰਬਸੰਮਤੀ ਨਾਲ ਰੱਦ ਕਰ ਦਿੱਤਾ ਗਿਆ। ਸੋ ਹੁਣ ਇਸ ਸਥਿਤੀ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਏ? ਕਿ ਇਹ ਮੰਨਿਆ ਜਾਵੇ ਕਿ ਜਿਹੜੀਆਂ punjab ਦੀਆਂ ਸਾਰੀ ਸਿਆਸੀ ਪਾਰਟੀਆਂ ਨੇ ਉਹ ਹੁਣ ਰਲ ਕੇ ਜੋ ਹੈ BJP ਦੇ ਖਿਲਾਫ ਇਕੱਠੀਆਂ ਹੋ ਗਈਆਂ ਨੇ? ਤੁਹਾਡਾ ਇਹਨਾਂ ਸਥਿਤੀਆਂ ਦੇ ਉੱਪਰ ਕੀ ਨਜ਼ਰੀਆ ਹੈ, ਕੀ ਕਹਿਣਾ ਚਾਹੋਗੇ? ਤੇ ਜਿਹੜਾ ਹੁਣ ਸਰਬਸੰਮਤੀ ਨਾਲ ਜਿਹੜਾ ਖੇਤੀ ਮੰਡੀਕਰਨ ਨੀਤੀ ਦਾ ਖਰੜਾ ਰੱਦ ਕਰ ਦਿੱਤਾ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕੱਲ ਦਾ ਜਿਹੜਾ punjab ਵਿਧਾਨ ਸਭਾ ਦਾ ਸੈਸ਼ਨ ਸੀ, ਬਹੁਤ ਜ਼ਿਆਦਾ ਹੰਗਾਮੇਦਾਰ ਰਿਹਾ, ਪਰ ਜਿਹੜੀ ਇੱਕ ਗੱਲ ਸਰਬਸੰਮਤੀ ਵਾਲੀ ਬਣੀ, ਉਹ ਗੱਲ ਸਰਬਸੰਮਤੀ ਵਾਲੀ ਇਹ ਬਣੀ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜੂਨ ਮਹੀਨੇ 'ਚ ਉਪਰਾਲਾ ਸ਼ੁਰੂ ਕੀਤਾ ਸੀ ਕੌਮੀ agriculture ਮਾਰਕੀਟਿੰਗ ਜਾਂ punjabi 'ਚ ਕਹਿ ਦਈਏ ਕੌਮੀ ਖੇਤੀ ਮੰਡੀਕਰਨ ਨੀਤੀ ਦਾ, ਪਾਲਿਸੀ ਦਾ ਡਰਾਫਟ, ਇਹ ਭਾਰਤ ਸਰਕਾਰ ਦੇ ਖੇਤੀਬਾੜੀ ਮਹਿਕਮੇ ਵੱਲੋਂ ਬਣਾਇਆ ਗਿਆ, ਕਿਸਾਨ ਭਲਾਈ ਦਾ ਜਿਹੜਾ ਮਹਿਕਮਾ ਹੈ। ਹੁਣ ਭਾਰਤੀ ਜਨਤਾ ਪਾਰਟੀ ਦਾ ਦਾਅਵਾ ਸੀ ਕਿ ਇਹ ਪੂਰੇ ਦੇਸ਼ ਦੇ ਵਿੱਚ ਜਿਹੜੀ ਮੰਡੀਕਰਨ ਦੀ ਵਿਵਸਥਾ ਹੈ ਉਹਨੂੰ ਅਗਲੇ ਪੜਾਅ ਤੇ ਲੈ ਕੇ ਜਾਏਗਾ। ਅਗਰ ਇਹ ਡਰਾਫਟ ਸੁਝਾਅ ਮੰਗਣ ਤੋਂ ਬਾਅਦ ਜਦੋਂ ਇਹਨੂੰ ਲਾਗੂ ਕੀਤਾ ਜਾਂਦਾ ਤੇ ਇਹਦੇ ਨਾਲ ਕਿਸਾਨਾਂ ਦਾ ਫਾਇਦਾ ਹੋਏਗਾ। ਕਿਸਾਨ ਭਲਾਈ ਮਹਿਕਮੇ ਦਾ, ਖੇਤੀਬਾੜੀ ਮਹਿਕਮੇ ਦਾ, ਕੇਂਦਰ ਸਰਕਾਰ ਦਾ ਇਹ ਸੋਚਣਾ ਹੈ। ਇਹ ਇੱਕ ਡਰਾਫਟ ਸੀ ਖੇਤੀਬਾੜੀ ਮੰਡੀਕਰਨ ਨੀਤੀ ਦਾ ਔਰ ਜਿਹਦੇ ਉੱਤੇ ਸੁਝਾਅ ਮੰਗੇ ਗਏ ਸੀ ਔਰ punjab ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਇਸ ਮੰਡੀਕਰਨ ਦੀ ਡਰਾਫਟ ਨੂੰ ਰੱਦ ਕਰ ਦਿੱਤਾ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜਾ ਇਹ ਖੇਤੀ ਮੰਡੀਕਰਨ ਦਾ ਡਰਾਫਟ ਸੀ, ਇਹ ਤਿੰਨ ਖੇਤੀ ਕਾਨੂੰਨਾਂ ਦੇ ਵਿੱਚੋਂ ਨਿਕਲੀ ਹੋਈ ਮੱਦ ਸੀ ਜਿਹਨੂੰ BJP ਬੈਕਡੋਰ ਦੇ ਜ਼ਰੀਏ ਲਾਗੂ ਕਰਨਾ ਚਾਹੁੰਦੀ ਸੀ। ਹੁਣ ਬਹੁਤ ਗੰਭੀਰਤਾ ਦੇ ਨਾਲ ਅਗਰ ਅਸੀਂ ਸਮਝੀਏ, ਇਹ 'ਚ ਕੋਈ ਦੋ ਰਾਏ ਨਹੀਂ ਕਿ punjab 'ਚ ਸਾਡੇ 1900 ਮੰਡੀਆਂ ਨੇ ਔਰ punjab 'ਚ ਬਹੁਤ ਵੱਡਾ ਸਾਡੇ ਸੜਕੀ ਨੈਟਵਰਕ ਵੀ ਹੈ ਔਰ punjab ਦੀਆਂ ਜਿਹੜੀਆਂ ਮੰਡੀਆਂ ਨੇ ਇਹਨਾਂ ਤੋਂ ਮੰਡੀ ਫੀਸ ਮਿਲਦੀ ਹੈ। ਉਸ ਮੰਡੀ ਫੀਸ ਦੇ ਰੂਪ 'ਚ punjab ਸਰਕਾਰ ਨੂੰ ਆਮਦਨ ਹੁੰਦੀ ਹੈ, ਮਾਰਕੀਟ ਕਮੇਟੀਆਂ ਬਣਦੀਆਂ ਨੇ, ਮੰਡੀਕਰਨ ਬੋਰਡ punjab ਦੇ ਵਿੱਚ ਹੈ। ਸੋ punjab 'ਚ ਪੂਰੇ ਮੁਲਕ ਦੇ ਮੁਕਾਬਲੇ ਮੰਡੀਆਂ ਦਾ ਢਾਂਚਾ ਤਾਂ ਚੰਗਾ ਹੈ, ਪਰ ਅਸੀਂ ਇਹ ਕਹਿ ਦਈਏ ਕਿ punjab ਦੀਆਂ ਮੰਡੀਆਂ ਆਦਰਸ਼ ਨੇ, ਇਹ ਵੀ ਗਲਤ ਹੈ। punjab ਦੀਆਂ ਮੰਡੀਆਂ ਤਾਂ ਛੱਤਾਂ ਹੀ ਹੈ ਨਹੀਂ। ਅਸੀਂ ਵੇਖਦੇ ਹਾਂ ਐਤਕੀ ਸਾਨੂੰ ਮੰਡੀਕਰਨ ਦੀ ਕਿੱਡੀ ਵੱਡੀ ਸਮੱਸਿਆ ਆਈ ਸਟੋਰੇਜ ਦੀ। ਕੇਂਦਰ ਨੇ ਝੋਨਾ ਚੱਕਣ ਤੋਂ ਮਾੜਾ ਜਿਹਾ ਢਿੱਲ ਮੱਠ ਕੀਤੀ ਤੇ punjab 'ਚ ਕੀ ਹਾਲ ਹੋਏ ਅਸੀਂ ਵੇਖਿਆ, ਝੋਨਾ ਚੱਕਿਆ ਨਹੀਂ ਗਿਆ ਸਮੇਂ ਸਿਰ, ਔਰ ਮੰਡੀਆਂ 'ਚ ਜਦੋਂ ਮੀਂਹ ਆ ਜਾਂਦਾ, ਝੋਨਾ ਗਿੱਲਾ ਹੋ ਜਾਂਦਾ, ਉਹ 'ਚ ਨਮੀ ਦੀ ਮਾਤਰਾ ਵੱਧਦੀ ਹੈ। ਮਤਲਬ ਅਸੀਂ ਵੀ ਮੰਡੀਆਂ ਦੇ ਮਾਮਲੇ ਦੇ ਵਿੱਚ ਓਨੇ ਆਦਰਸ਼ ਨਹੀਂ ਆ ਜਿੰਨੀ ਦਲੇਰੀ ਦੇ ਨਾਲ ਸਾਡੀਆਂ ਸਾਰੀਆਂ ਪੋਲੀਟੀਕਲ ਧਿਰਾਂ ਨੇ। ਇਹਦੇ ਵਿੱਚ ਅਕਾਲੀ ਦਲ ਵੀ ਸੀ, ਇਹਦੇ 'ਚ congress ਵੀ ਸੀ, ਇਹਦੇ 'ਚ aam aadmi party ਵੀ ਸੀ, ਇਹਦੇ 'ਚ ਜੇ ਇੱਕ ਅੱਧਾ ਵਿਧਾਇਕ ਕਿਸੇ ਹੋਰ ਪਾਰਟੀ ਦਾ ਸੀ ਉਹ ਵੀ ਸੀ। ਸਾਰੀਆਂ ਪਾਰਟੀਆਂ ਨੇ ਅੱਜ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਕਿ ਸਾਡੇ ਕੋਲੇ ਜਿਹੜਾ ਮੰਡੀਕਰਨ ਢਾਂਚਾ ਹੈ, ਮੈਂ ਸੁਣ ਰਿਹਾ ਸੀ aam aadmi ਪਾਰਟੀ ਦਾ ਇੱਕ ਐਮਐਲਏ ਸੀ, ਇੱਕ ਮੰਤਰੀ ਸੀ, ਕਹਿੰਦੇ ਜੀ ਪੰਜਾਬ 'ਚ ਜਿਹੜਾ ਮੰਡੀਕਰਨ ਢਾਂਚਾ ਹੈ ਉਹ ਪੂਰੇ asia 'ਚ ਸਭ ਤੋਂ ਵਧੀਆ ਹੈ। ਮੈਂ ਬੜਾ ਹੈਰਾਨ ਹੋਇਆ ਕਿ ਕਿਸਾਨ ਤਾਂ ਮੰਜੇ ਡਾਹ ਕੇ ਮੰਡੀਆਂ 'ਚ ਰਹਿਣ ਨੂੰ ਮਜਬੂਰ ਹੈ, ਮੰਡੀਆਂ ਟੁੱਟੀਆਂ ਪਈਆਂ, ਛੱਤਾਂ ਗਾਇਬ ਹੈ। ਅੱਛਾ, ਉਹ ਬੜੀ ਖੁਸ਼ੀ-ਖੁਸ਼ੀ ਨਾਲ ਦੱਸ ਰਿਹਾ ਸੀ ਇੱਕ ਐਮਐਲਏ ਵਿਧਾਨ ਸਭਾ 'ਚ, ਕਹਿੰਦਾ ਵੀ ਸਾਡੇ ਜਿਹੜੇ ਮੰਡੀਆਂ ਨੇ ਜਿਹੜੀਆਂ, ਉੱਥੇ ਤਾਂ ਬੱਚੇ ਵੀ ਖੇਡਦੇ ਨੇ। ਇਹ ਨਹੀਂ ਦੱਸਿਆ ਐਮਐਲਏ ਨੇ ਵੀ ਇਹ ਮੰਡੀਆਂ ਨੇ ਜਿਹੜੀਆਂ, ਇਹ ਤਾਂ ਸਾਡੇ ਲੀਡਰ ਇੱਥੇ ਰੈਲੀਆਂ ਵੀ ਕਰਦੇ ਨੇ। ਮੰਡੀਆਂ ਪੰਜਾਬ ਦੇ ਵਿੱਚ ਕੋਈ ਸ਼ੱਕ ਨਹੀਂ, ਸਾਡੇ ਕੋਲੇ ਮੰਡੀਆਂ ਦਾ ਢਾਂਚਾ ਹੈ, ਲੇਕਿਨ ਉਹ ਮੰਡੀਆਂ ਉਹ ਨਹੀਂ ਹੈ। ਜੇ ਸਾਡੀਆਂ ਮੰਡੀਆਂ ਐਡੀਆਂ ਚੰਗੀਆਂ ਹੋਣ ਤੇ ਸਾਡਾ ਕਿਸਾਨ ਔਖਾ ਕਿਉਂ ਹੋਵੇ? ਸਾਡੇ ਕੋਲੇ ਸਿਰਫ ਮੰਡੀ ਦੇ ਨਾਂ ਤੇ ਥਾਂ ਹੈ, ਉਹ ਮੁਕੰਮਲ ਮੰਡੀਆਂ ਨਹੀਂ ਹੈ, ਨਾ ਕਿਤੇ ਕੋਲਡ ਸਟੋਰੇਜ ਦੀ ਵਿਵਸਥਾ, ਨਾ ਕੋਲਡ ਸਟੋਰੇਜ ਨੇ। ਪਰ ਫਿਰ ਵੀ ਸਾਡੀ ਵਿਧਾਨ ਸਭਾ ਦੇ ਵਿੱਚ ਸਾਡੇ ਮੰਤਰੀ, ਸਾਡੇ ਐਮਐਲਏ ਇਸ ਗੱਲ ਤੋਂ ਖੁਸ਼ ਸੀ ਕਿ ਪੂਰੇ asia 'ਚ ਸਾਡੇ ਕੋਲੇ ਸਭ ਤੋਂ ਵੱਡਾ ਮੰਡੀਆਂ ਦਾ ਨੈਟਵਰਕ ਹੈ ਤੇ ਅਸੀਂ ਕੇਂਦਰ ਦੇ ਖੇਤੀਬਾੜੀ ਮੰਡੀਕਰਨ ਖਰੜੇ ਦੀ ਨੂੰ ਨਹੀਂ ਪਸੰਦ ਕਰਦੇ, ਅਸੀਂ ਨਹੀਂ ਇਹਨੂੰ ਲਾਗੂ ਕਰਨਾ ਚਾਹੁੰਦੇ। ਉਹਨਾਂ ਨੇ ਰੱਦ ਕੀਤਾ। ਭਗਵੰਤ ਮਾਨ ਨੇ ਵੀ ਆਪਣਾ ਭਾਸ਼ਣ ਕੀਤਾ। ਮਨਪ੍ਰੀਤ ਇਆਲੀ ਨੇ ਕਿਹਾ, ਉਹ BJP ਦੇ ਖਿਲਾਫ ਬੋਲੇ ਕਿ ਇਹ ਜਿਹੜੀ ਮੰਡੀਕਰਨ ਪਾਲਿਸੀ ਹੈ ਇਹ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਹੈ। congress ਵਾਲਿਆਂ ਨੇ ਵੀ aam aadmi ਪਾਰਟੀ ਦੀ ਹਾਂ 'ਚ ਹਾਂ ਮਿਲਾਈ। ਪ੍ਰਤਾਪ ਬਾਜਵਾ ਕਹਿੰਦੇ ਅਸੀਂ ਵੀ ਬਿਲਕੁਲ ਇਸ ਮਸਲੇ ਤੇ aam aadmi ਪਾਰਟੀ ਦੇ ਨਾਲ ਆ, ਇਹ ਮੰਡੀਕਰਨ ਨੀਤੀ ਹੈ ਜਿਹੜੀ, ਇਹ ਖਰੜਾ ਹੈ ਜਿਹੜਾ ਅਸੀਂ ਰੱਦ ਕਰਦੇ ਹਾਂ। ਅਸਲ 'ਚ ਪੰਜਾਬ ਦੀਆਂ ਲਗਭਗ ਸਾਰੀਆਂ ਕਿਸਾਨ ਜਥੇਬੰਦੀਆਂ ਉਹ ਇਸ ਖੇਤੀ ਮੰਡੀਕਰਨ ਖਰੜੇ ਦੇ ਖਿਲਾਫ ਨੇ, ਇਸ ਨੀਤੀ ਦੇ ਖਿਲਾਫ ਨੇ। ਉਹ ਸਾਰੀਆਂ ਹੀ ਚਾਹੁੰਦੀਆਂ ਸੀ ਕਿ ਪੰਜਾਬ ਸਰਕਾਰ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਸ ਨੀਤੀ ਨੂੰ ਰੱਦ ਕਰੇ, ਔਰ ਭਗਵੰਤ ਮਾਨ ਨੇ ਵਿਧਾਨ ਸਭਾ ਦਾ 2 ਦਿਨ ਦਾ ਸੈਸ਼ਨ ਬੁਲਾ ਕੇ ਇਸ ਖਰੜੇ ਨੂੰ ਰੱਦ ਵੀ ਕਰ ਦਿੱਤਾ। ਹੁਣ ਇੱਕ ਗੱਲ ਤੈਅ ਹੈ ਕਿ ਭਵਿੱਖ 'ਚ ਅਗਰ ਕੌਮੀ ਖੇਤੀਬਾੜੀ ਮੰਡੀਕਰਨ ਨੀਤੀ ਦੇ ਤਹਿਤ ਕੇਂਦਰ ਸਰਕਾਰ ਅਗਰ ਪੂਰੇ ਮੁਲਕ ਦੇ ਵਿੱਚ ਇਹ ਨੀਤੀ ਲਾਗੂ ਕਰਦੀ ਹੈ ਤੇ ਪੰਜਾਬ ਉਹਦੇ ਤੋਂ ਬਾਹਰ ਰਹੇਗਾ, ਕਿਉਂਕਿ ਪੰਜਾਬ ਨੇ ਖੁਦ ਕਹਿ ਦਿੱਤਾ ਕਿ ਅਸੀਂ ਇਹਦੇ ਵਿੱਚ ਨਹੀਂ ਆਉਣਾ। ਵੈਸੇ ਮੈਂ ਇੱਕ ਤਕਨੀਕੀ ਗੱਲ ਕਰਦਾ, ਸਾਡੀ ਮੰਗ ਇਹ ਹੈ ਕਿ ਪੂਰੇ ਮੁਲਕ ਦੇ ਵਿੱਚ MSP ਦਾ ਕਾਨੂੰਨ ਬਣੇ, MSP ਤੇ ਖਰੀਦ ਦੀ ਲੀਗਲ ਗਰੰਟੀ ਬਣੇ, ਤੇ ਕੇਂਦਰ ਸਰਕਾਰ ਅਗਰ MSP ਤੇ ਖਰੀਦ ਦੀ ਲੀਗਲ ਗਰੰਟੀ ਦੇ ਦਿੰਦੀ ਹੈ ਤੇ ਕੇਂਦਰ ਸਰਕਾਰ ਫਸਲਾਂ ਚੱਕੂ ਕਿੱਥੋਂ? ਪੰਜਾਬ 'ਚ ਤਾਂ ਚਲੋ ਮੰਨ ਲਿਆ ਆਪਾਂ ਮੰਡੀਆਂ ਹੈਗੀਆਂ, ਪੰਜਾਬ ਦੇ ਬਾਹਰ ਹਰਜੋਤ ਜੀ ਅਗਰ ਕੇਂਦਰ ਸਰਕਾਰ MSP ਤੇ ਫਸਲਾਂ ਦੀ ਖਰੀਦ ਦੀ ਲੀਗਲ ਗਰੰਟੀ ਦਿੰਦੀ ਹੈ ਤੇ ਕੇਂਦਰ ਸਰਕਾਰ ਫਸਲਾਂ ਚੱਕੂ ਕਿੱਥੇ? ਪੰਜਾਬ 'ਚ ਤਾਂ ਮੰਡੀਕਰਨ ਵਿਵਸਥਾ ਹੈ, ਮਾੜੀ ਮੋਟੀ ਯੂਪੀ ਬਿਹਾਰ 'ਚ ਹੈ, ਪੂਰੇ ਮੁਲਕ 'ਚ ਜਿਹੜੀਆਂ ਮੰਡੀਆਂ ਨੇ ਉਹ ਟਾਵੀਆਂ ਟਾਵੀਆਂ ਹੀ ਨੇ। ਇਹਦਾ ਮਤਲਬ ਹੈ ਇਸ ਪਾਲਿਸੀ ਦੀ ਦੇਸ਼ ਨੂੰ ਲੋੜ ਤਾਂ ਹੈ। ਪੰਜਾਬ 'ਚ ਅਸੀਂ ਭਾਵੇਂ ਸਾਡੇ ਕੋਲੇ ਆਪਣੀਆਂ ਮੰਡੀਆਂ ਨੇ, ਇਸ ਕਰਕੇ ਅਸੀਂ ਇਹਨੂੰ ਰੱਦ ਕਰਤਾ, ਪਰ ਮੁਲਕ ਦੇ ਵਿੱਚ ਮੰਡੀਆਂ ਦੀ ਜ਼ਰੂਰਤ ਹੈ, ਮੁਲਕ ਦੇ ਵਿੱਚ ਮੰਡੀਕਰਨ ਦਾ ਢਾਂਚਾ ਖੜੇ ਹੋਣ ਦੀ ਜ਼ਰੂਰਤ ਹੈ। ਖਰੀਦ ਕੇਂਦਰ ਭਾਵੇਂ ਯੂਪੀ 'ਚ ਹੋਣ, ਬਿਹਾਰ 'ਚ ਹੋਣ, ਉਹ ਓਨੇ ਕਾਮਯਾਬ ਨਹੀਂ ਹੈ ਜਿਵੇਂ ਪੰਜਾਬ 'ਚ ਸੀ। ਸੋ ਇਸ ਕਰਕੇ ਜਿਹੜੀ ਇਹ ਖੇਤੀਬਾੜੀ ਮਹਿਕਮੇ ਨੇ ਨੀਤੀ ਬਣਾਈ, ਇਹ ਪੂਰੇ ਦੇਸ਼ ਦੇ ਮੱਦੇਨਜ਼ਰ ਬਣਾਈ ਗਈ। ਹੁਣ ਸਾਡੇ ਕਿਸਾਨਾਂ ਨੂੰ, ਸਾਡੀ ਸਰਕਾਰ ਨੂੰ ਇਸ ਗੱਲ ਦਾ ਚਿੰਤਾ ਹੈ। ਸਾਡੇ ਭਗਵੰਤ ਮਾਨ ਵੀ ਬੋਲੇ, ਸਾਡੀ ਖੇਤੀਬਾੜੀ ਮੰਤਰੀ ਵੀ ਬੋਲੇ ਕਿ ਕੇਂਦਰ ਸਰਕਾਰ ਤਾਂ ਸਾਨੂੰ RDF ਦਾ ਪੈਸਾ ਨਹੀਂ ਦੇ ਰਹੀ, ਇਹ ਗਲਤ ਗੱਲ ਹੈ। ਕੇਂਦਰ ਨੂੰ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਦੇਣਾ ਚਾਹੀਦਾ ਹੈ, ਕਿਉਂਕਿ ਜਿਹੜਾ ਇਹ ਰੂਰਲ ਡਿਵੈਲਪਮੈਂਟ ਫੰਡ ਹੈ, ਇਹ ਜਦੋਂ ਫਸਲ ਮੰਡੀਆਂ ਚ ਆਉਂਦੀ ਹੈ, ਮੰਡੀ ਫੀਸ ਦੇ ਰੂਪ ਚ ਵੀ ਇਕੱਠਾ ਹੁੰਦਾ ਹੈ। ਇਹ ਵੱਖ-ਵੱਖ ਸਰੋਤਾਂ ਤੋਂ ਕੇਂਦਰ ਸਰਕਾਰ ਕੋਲੇ ਇਕੱਠਾ ਹੁੰਦਾ, ਸਾਨੂੰ ਵਾਪਸ ਮੁੜਨਾ ਹੁੰਦਾ ਹੈ। ਔਰ ਇਸ ਰੂਰਲ ਡਿਵੈਲਪਮੈਂਟ ਫੰਡ ਦੇ ਨਾਲ ਹੀ ਅਸੀਂ ਆਪਣੀਆਂ ਸੜਕਾਂ ਬਣਾਉਂਦੇ ਆ, ਪੇਂਡੂ ਕਿਤੇ ਮੰਡੀਆਂ ਦੇ ਵਿੱਚ ਕੋਈ ਢਾਂਚੇ ਬਣਨੇ ਨੇ ਉਹ ਬਣਦੇ ਨੇ, ਮੰਡੀਆਂ ਦਾ ਸੁਧਾਰ ਬਣਦਾ। ਪਰ ਪਿਛਲੇ ਸਮੇਂ ਤੋਂ ਕੇਂਦਰ ਰੂਰਲ ਡਿਵੈਲਪਮੈਂਟ ਫੰਡ ਵੀ ਨਹੀਂ ਦੇ ਰਿਹਾ। ਹੁਣ ਵਿਧਾਨ ਸਭਾ ਦੇ ਵਿੱਚ ਜਦੋਂ ਅਸੀਂ ਇਹ ਖਰੜਾ ਰੱਦ ਕਰਤਾ, ਹੁਣ ਸਾਡੀ ਜ਼ਿੰਮੇਵਾਰੀ ਕੀ ਹੈ? ਹੁਣ ਸਾਡੀ ਜ਼ਿੰਮੇਵਾਰੀ ਇਹ ਹੈ ਕਿ ਸਾਡੀ ਸੂਬੇ ਦੀ ਸਰਕਾਰ, ਕਿਉਂਕਿ ਇਹ ਕਹਿ ਕੇ ਰੱਦ ਕੀਤਾ ਗਿਆ ਹੈ ਕਿ ਖੇਤੀਬਾੜੀ ਸੂਬਿਆਂ ਦਾ ਸਬਜੈਕਟ ਹੈ, ਕੇਂਦਰ ਖੇਤੀਬਾੜੀ ਦੇ ਕਾਨੂੰਨ ਨਾ ਬਣਾਵੇ। ਪਰ ਹੁਣ ਪੰਜਾਬ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਕਿ ਅਸੀਂ ਆਪਣੀਆਂ ਮੰਡੀਆਂ ਘੱਟੋ ਘੱਟ ਪੱਕੀਆਂ ਕਰ ਲਈਏ, ਅਸੀਂ ਆਪਣੀਆਂ ਮੰਡੀਆਂ ਦੀ ਵਿਵਸਥਾ ਸੁਧਾਰ ਲਈਏ ਔਰ ਕੇਂਦਰ ਨਾਲ ਅਸੀਂ ਭਾਵੇਂ ਅਦਾਲਤ ਦੇ ਜ਼ਰੀਏ, ਭਾਵੇਂ ਉਹਨਾਂ ਨੂੰ ਸਮਝਾ ਬੁਝਾ ਕੇ ਅਸੀਂ ਆਪਣੇ ਜਿਹੜੇ ਸਾਡੇ ਰੂਰਲ ਡਿਵੈਲਪਮੈਂਟ ਫੰਡ ਹੈ ਪੰਜਾਬ ਦਾ, ਅਸੀਂ ਉਹ ਵੀ ਵਾਪਸ ਲੈ ਲਈਏ। ਅਸੀਂ ਕਿਤੇ ਨਾ ਕਿਤੇ ਆਪਣੀ ਜਿਹੜੀ ਖੇਤੀਬਾੜੀ ਦੀ ਸਿਹਤ ਹੈ, ਮੰਡੀਆਂ ਦੀ ਸਿਹਤ ਹੈ, ਉਹਨੂੰ ਅਸੀਂ ਤਕੜਾ ਕਰ ਲਈਏ, ਮਜ਼ਬੂਤ ਕਰ ਲਈਏ। ਇਸ ਦਿਸ਼ਾ ਦੇ ਵਿੱਚ ਇਸ ਵਕਤ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਨੂੰ ਸੋਚਣ ਦੀ ਲੋੜ ਹੈ। ਔਰ ਸਾਰੀਆਂ ਧਿਰਾਂ ਨੇ ਅੱਜ ਯੂਨੈਨਿਮਸਲੀ, ਸਰਬਸੰਮਤੀ ਦੇ ਨਾਲ ਜਿਹੜਾ ਇਹ ਮੰਡੀਕਰਨ ਦਾ ਢਾਂਚਾ ਸੀ ਇਹਨੂੰ ਰੱਦ ਕੀਤਾ, ਇਸ ਡਰਾਫਟ ਨੂੰ ਉਹਨਾਂ ਨੇ ਰੱਦ ਕੀਤਾ। ਔਰ ਹੁਣ ਆਉਂਦੇ ਦਿਨਾਂ 'ਚ ਹਰਿਆਣੇ ਦਾ ਵਿਧਾਨ ਸਭਾ ਇਹਦੇ ਤੇ ਕੀ ਐਕਸ਼ਨ ਲੈਂਦੀ ਹੈ, ਉਹ ਵੀ ਦੇਖਣ ਵਾਲੀ ਗੱਲ ਰਹੇਗੀ ਵੀ ਕੀ ਹਰਿਆਣੇ ਦੀ ਸਰਕਾਰ ਇਸ ਮੰਡੀਕਰਨ ਢਾਂਚੇ ਨੂੰ ਅਡਾਪਟ ਕਰਦੀ ਹੈ ਜਾਂ ਉਹ ਰੱਦ ਕਰਦੀ ਹੈ। ਹਰਿਆਣੇ ਦੇ ਵਿੱਚ ਵੀ ਜਿਹੜਾ ਮੰਡੀਕਰਨ ਦਾ ਢਾਂਚਾ ਹੈ ਉਹ ਪੰਜਾਬ ਦੀ ਤਰ੍ਹਾਂ ਚੰਗਾ ਹੈ, ਪੰਜਾਬ ਜਿੰਨਾ ਚੰਗਾ ਨਹੀਂ ਪਰ ਫਿਰ ਵੀ ਠੀਕ ਹੈ। ਪਰ ਇਹਦੇ ਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਵੱਡੀ ਸਿਆਸਤ ਹੋ ਸਕਦੀ ਹੈ। ਹੁਣ ਜਿਹੜੀ ਕੇਂਦਰ ਸਰਕਾਰ ਹੈ, ਜਿਹੜੀ ਕਿਸਾਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ, 19 ਮਾਰਚ ਨੂੰ ਫੇਰ meeting ਹੈ, ਕੀ ਉਹਨਾਂ ਮੀਟਿੰਗਾਂ ਦੇ ਵਿੱਚ ਕੇਂਦਰ ਸਰਕਾਰ ਦਾ ਰੁਖ ਪੰਜਾਬ ਦੀ ਕਿਸਾਨੀ ਪ੍ਰਤੀ ਚੰਗਾ ਰਹੇਗਾ, ਇਹ ਵੇਖਣ ਵਾਲੀ ਗੱਲ ਰਹੇਗੀ। ਪਰ ਜਿਹੜੀਆਂ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੇ ਨਾ ਹਰਜੋਤ ਜੀ, ਭਾਵੇਂ aam aadmi ਪਾਰਟੀ ਹੈ, ਭਗਵੰਤ ਮਾਨ ਨੇ ਵੀ ਕਿਸਾਨਾਂ ਨੂੰ ਸੁਨੇਹਾ ਦਿੱਤਾ ਵੀ ਮੈਂ ਤੁਹਾਡੇ ਨਾਲ ਖੜਾ, ਜੇ ਤੁਹਾਨੂੰ ਖਰੜਾ ਮਨਜ਼ੂਰ ਨਹੀਂ ਤੇ ਮੈਨੂੰ ਵੀ ਮਨਜ਼ੂਰ ਨਹੀਂ। ਪ੍ਰਤਾਪ ਬਾਜਵੇ ਨੇ ਵੀ ਕਹਿਤਾ ਜੇ ਕਿਸਾਨਾਂ ਨੂੰ ਖਰੜਾ ਮਨਜ਼ੂਰ ਨਹੀਂ ਤੇ ਸਾਨੂੰ ਵੀ ਮਨਜ਼ੂਰ ਨਹੀਂ। ਮਨਪ੍ਰੀਤ ਇਆਲੀ ਨੇ ਵੀ ਕਹਿਤਾ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਇੱਕ ਤਰੀਕੇ ਨਾਲ ਪੰਜਾਬ 'ਚ ਬਹੁਜਨ ਸਮਾਜ ਪਾਰਟੀ ਜਾਂ ਅਕਾਲੀ ਦਲ ਜਾਂ congress ਜਾਂ ਆਪ, ਇਹ ਸਾਰੇ ਇਸ ਮਸਲੇ ਤੇ ਕਿਸਾਨਾਂ ਦੇ ਨਾਲ ਆ ਗਏ ਨੇ, ਪਰ ਪੰਜਾਬ 'ਚ ਬਹੁਤ ਕੁਝ ਕੀਤੇ ਜਾਣ ਵਾਲਾ ਹੈ। ਸੋ ਪੰਜਾਬ ਦੀ ਸਰਕਾਰ, ਕਿਸਾਨ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਵੇਂ BJP ਦੇ ਖਿਲਾਫ ਇਕੱਠੀਆਂ ਹੋਈਆਂ ਨੇ ਵਿਧਾਨ ਸਭਾ 'ਚ, ਅਗਰ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ BJP ਦੇ ਖਿਲਾਫ ਖੇਤੀ ਖਰੜੇ ਤੇ ਇਕੱਠੀਆਂ ਹੋ ਸਕਦੀਆਂ ਨੇ ਤੇ ਪੰਜਾਬ ਦੇ ਵਿੱਚ ਮੰਡੀਕਰਨ ਢਾਂਚੇ ਨੂੰ ਤਕੜਾ ਕਰਨ, ਪੰਜਾਬ 'ਚ ਫਸਲੀ ਵਿਭਿੰਨਤਾ ਲਿਆਉਣ, ਪੰਜਾਬ 'ਚ ਕਣਕ ਝੋਨੇ ਤੋਂ ਬਾਹਰ ਆ ਕੇ ਦੂਜੀਆਂ ਫਸਲਾਂ ਅਡਾਪਟ ਕਰਨ ਦੇ ਮਾਮਲੇ 'ਚ ਸਾਡੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਕਿਉਂ ਨਹੀਂ ਹੁੰਦੀਆਂ? ਵਿਧਾਨ ਸਭਾ ਬਣੀ ਇਸੇ ਕਰਕੇ ਹੈ। ਹੁਣ ਰਾਣਾ ਗੁਰਜੀਤ ਨੇ ਜਿਹੜਾ ਸੁਨੇਹਾ ਦਿੱਤਾ ਕੱਲ ਪਰਸੋਂ ਕਿ ਮੈਂ MSP ਤੇ ਖਰੀਦ ਦੀ ਗਰੰਟੀ ਦਿੰਨਾ, ਹੁਣ ਸੁਖਪਾਲ ਖਹਿਰਾ ਨੇ ਉਹਦੇ ਤੇ ਸਵਾਲ ਚੱਕਤੇ। congress ਦੇ ਵਿੱਚ ਹੀ congress ਦੇ ਲੀਡਰ ਵੱਲੋਂ ਅਗਰ ਕੋਈ ਖੇਤੀਬਾੜੀ ਦਾ ਮਾਡਲ ਪੇਸ਼ ਕੀਤਾ ਜਾ ਰਿਹਾ ਹੈ ਤੇ ਉਹਦਾ ਵਿਰੋਧ ਹੋਣਾ ਇਹ ਵੀ ਮੰਦਭਾਗਾ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਵਿਧਾਨ ਸਭਾ ਦੇ ਸੈਸ਼ਨ 'ਚ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇੰਜ ਲੱਗ ਰਿਹਾ ਸੀ ਵੀ ਅਸੀਂ ਕਿਸਾਨਾਂ ਤੋਂ ਬਾਹਰ ਨਹੀਂ ਜਾਣਾ, ਇਸ ਕਰਕੇ ਸਾਰਿਆਂ ਨੇ ਅੱਖਾਂ ਬੰਦ ਕਰਕੇ ਹਮਾਇਤ ਕਰਤੀ ਔਰ ਇਹ ਖੇਤੀ ਖਰੜਾ ਜਿਹੜਾ ਇਹਦੇ ਵਿਰੋਧ 'ਚ ਮਤਾ ਪਾ ਦਿੱਤਾ ਗਿਆ।
ਜੀ, ਬਿਲਕੁਲ। ਸੋ ਇਸ ਦੇ ਉੱਪਰ ਵੀ ਅਸੀਂ ਹੋਰ ਵਿਸਥਾਰ ਵਿੱਚ ਗੱਲ ਜ਼ਰੂਰ ਕਰਾਂਗੇ, ਪਰ ਸਭ ਤੋਂ ਪਹਿਲਾਂ ਹੁਣ dalla ਜੀ, ਜ਼ਿਕਰ ਇਸ ਦੇ ਉੱਪਰ ਵੀ ਕਰ ਲਈਏ। ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦੇ ਖਾਸ ਫੈਸਲੇ, ਅਹਿਮ ਫੈਸਲੇ ਜੋ ਹੈ ਕੀਤੇ ਜਾ ਸਕਦੇ ਨੇ ਪੰਜਾਬ ਮੰਤਰੀ ਮੰਡਲ meeting ਦੇ ਵਿੱਚ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਇੱਕ ਤਾਂ ਜਿਹੜਾ ਖੇਤੀਬਾੜੀ ਨੀਤੀ ਦਾ ਖਰੜਾ ਕੱਲ ਰੱਦ ਕਰ ਦਿੱਤਾ ਗਿਆ ਵਿਧਾਨ ਸਭਾ ਦੇ ਵਿੱਚ, ਉਹਦੇ ਤੋਂ ਬਾਅਦ ਦੀ ਸਥਿਤੀ ਤੇ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਗੈਰ ਰਸਮੀ ਜਾਂ ਰਸਮੀ ਤੌਰ ਤੇ ਗੱਲਬਾਤ ਹੋਏਗੀ। ਮੁੱਖ ਮੰਤਰੀ ਨੇ ਸਾਰੇ ਕੈਬਨਿਟ ਮੰਤਰੀ ਨੇ ਜਿਹੜੇ ਆਪਣੇ ਘਰ ਸੱਦੇ ਨੇ, ਸੋ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਇਹ ਮੰਤਰੀ ਮੰਡਲ ਦੀ ਬੈਠਕ ਹੈ। ਇਹਦੇ ਨਾਲ ਨਾਲ ਇਸ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਜਿਹੜਾ ਬਜਟ ਸੈਸ਼ਨ ਹੈ ਪੰਜਾਬ ਦੀਆਂ, ਉਹਦੀਆਂ ਤਰੀਕਾਂ ਦਾ ਐਲਾਨ ਹੋ ਸਕਦਾ ਹੈ, ਕਿਉਂਕਿ ਬਜਟ ਸੈਸ਼ਨ ਮਾਰਚ ਮਹੀਨੇ ਦੇ ਵਿੱਚ ਹੋਣਾ ਹੈ ਤਾਂ ਕਿ ਪੰਜਾਬ ਦੀ ਸਰਕਾਰ ਆਪਣਾ ਅਗਲੇ ਵਰੇ ਦਾ ਬਜਟ ਪੇਸ਼ ਕਰ ਸਕੇ। ਇਹ ਮਜਬੂਰੀ ਹੈ ਪੰਜਾਬ ਦੀ ਸਰਕਾਰ ਦੀ ਕਿ ਕਰਜ਼ਾ ਚੱਕਣਾ ਪੈਣਾ ਹੈ। ਅਗਲੇ ਸਾਲ ਵੀ ਪੰਜਾਬ ਦੀ ਸਰਕਾਰ ਨੂੰ 25,000 ਕਰੋੜ ਤੋਂ ਲੈ ਕੇ 35-40 ਹਜ਼ਾਰ ਕਰੋੜ ਤੱਕ ਰੁਪਏ ਦਾ ਕਰਜ਼ਾ ਚੱਕਣਾ ਪੈਣਾ ਹੈ। ਹੁਣ ਇਹਦੇ ਤੇ ਵਿਧਾਨ ਸਭਾ 'ਚ ਭਗਵੰਤ ਮਾਨ ਨੂੰ ਅੱਜ ਗੱਲ ਕਰ ਦੇਣੀ ਚਾਹੀਦੀ ਸੀ ਕੱਲ ਕਿ ਅਸੀਂ ਜਿਹੜਾ ਕਰਜ਼ਾ ਚੱਕ ਰਹੇ ਹਾਂ, ਇਹ ਕਿਉਂ ਚੱਕ ਰਹੇ ਹਾਂ। ਸਰਕਾਰ ਨੂੰ ਵਿਧਾਨ ਸਭਾ 'ਚ ਦੱਸ ਦੇਣਾ ਚਾਹੀਦਾ ਸੀ ਤਾਂ ਕਿ ਅਕਾਲੀ ਦਲ ਵਾਲੇ, congress ਵਾਲੇ ਇਹ ਸਵੀਕਾਰ ਕਰ ਲੈਂਦੇ ਕਿ ਜਦੋਂ ਅਸੀਂ ਸਰਕਾਰ ਛੱਡ ਕੇ ਗਏ ਸੀ ਤੇ ਅਸੀਂ ਵੀ ਪੰਜਾਬ ਨੂੰ 2.75 ਲੱਖ ਕਰੋੜ ਦਾ ਕਰਜ਼ਈ ਕਰਕੇ ਗਏ ਸੀ। ਸੋ ਇਸ ਕਰਕੇ ਜੇ ਭਗਵੰਤ ਮਾਨ ਕਰਜ਼ੇ ਚੱਕ ਰਿਹਾ, ਇਹ ਕੋਈ ਜੱਗੋ ਤੇਰਵੀਂ ਗੱਲ ਨਹੀਂ ਹੈ। ਪਰ ਹੁਣ ਇਹਦੇ ਤੇ ਸਿਆਸਤ ਹੋਣੀ ਹੈ, ਕਿਉਂਕਿ ਅਗਲੇ ਵਰੇ ਵੀ ਬਿਨਾਂ ਕਰਜ਼ੇ ਤੋਂ ਪੰਜਾਬ ਦੀ ਗੱਡੀ ਹਰਜੋਤ ਜੀ ਚੱਲਣੀ ਨਹੀਂ। ਦੇਖੋ, ਪੰਜਾਬ ਦੀ ਸਥਿਤੀ ਇਹ ਬਣ ਗਈ, ਕੇਂਦਰ 'ਚ BJP ਦੀ ਸਰਕਾਰ ਹੈ, ਪੰਜਾਬ 'ਚ aam aadmi ਪਾਰਟੀ ਦੀ ਸਰਕਾਰ ਹੈ, ਦੋਵੇਂ ਪਾਰਟੀਆਂ ਇੱਕ ਦੂਜੇ ਦੀ ਪੋਲੀਟੀਕਲ ਜਾਨ ਦੀਆਂ ਦੁਸ਼ਮਣ ਨੇ। delhi 'ਚ ਵੀ ਕੱਲ ਦੇਖੋ ਕੀ ਹੋਇਆ, ਕੱਲ ਪਹਿਲੇ ਦਿਨ ਹੀ delhi ਦੇ ਸੈਸ਼ਨ 'ਚ 15 ਦੇ ਕਰੀਬ ਐਮਐਲਏ ਜਿਹੜੇ ਮੁਅੱਤਲ ਕਰ ਦਿੱਤੇ ਗਏ aam aadmi ਪਾਰਟੀ ਦੇ। ਅਸੀਂ ਪੰਜਾਬ 'ਚ ਵੇਖਿਆ ਪਿਛਲੇ ਸੈਸ਼ਨਾਂ 'ਚ congress ਵਾਲੇ ਇੱਥੇ ਮੁਅੱਤਲ ਕਰ ਦਿੱਤੇ ਜਾਂਦੇ ਨੇ ਜਾਂ congress ਵਾਲੇ ਬਾਈਕਾਟ ਕਰਕੇ ਚਲੇ ਜਾਂਦੇ ਨੇ। ਸੋ ਇਸੇ ਤਰ੍ਹਾਂ ਪੰਜਾਬ 'ਚ BJP ਵਾਲੇ, ਹਾਲਾਂਕਿ ਵਿਧਾਨ ਸਭਾ 'ਚ BJP ਵਾਲੇ ਦੋ ਹੀ ਹੈ, ਪਰ ਉਹ ਵੀ ਕਈ ਵਾਰੀ ਸੈਸ਼ਨ 'ਚ ਆਉਂਦੇ ਹੀ ਨਹੀਂ ਤੇ ਕਈ ਵਾਰੀ ਉਹ ਵੀ ਵਾਕਆਊਟ ਕਰਕੇ ਚਲੇ ਜਾਂਦੇ ਨੇ। ਇਹ ਸਿਆਸਤ ਇਸ ਤਰ੍ਹਾਂ ਦੀ ਬਣ ਗਈ। ਹੁਣ delhi 'ਚ ਬੀਬੀ ਆਤਸ਼ੀ ਵਿਰੋਧੀ ਧਿਰ ਦੇ ਆਗੂ ਬਣ ਗਏ ਨੇ aam aadmi ਪਾਰਟੀ ਵੱਲੋਂ, ਉਹਨਾਂ ਨੂੰ ਵੀ ਮੁਅੱਤਲ ਕੀਤਾ ਗਿਆ। ਔਰ delhi 'ਚ ਕੈਗ ਦੀ ਰਿਪੋਰਟ ਦਾ ਪਹਿਲਾ ਹਿੱਸਾ delhi ਦੀ ਸਰਕਾਰ ਨੇ ਪੇਸ਼ ਕਰਤਾ। ਪਰ ਮੈਂ ਤੁਹਾਡੇ ਸਵਾਲ ਮੰਤਰੀ ਮੰਡਲ ਦੀ ਬੈਠਕ ਤੇ ਆਉਣਾ, ਉਹਦੇ ਵਿੱਚ ਮਹਿਲਾਵਾਂ ਦੇ ਖਾਤੇ ਦੇ ਵਿੱਚ 1000 1100 ਰੁਪਏ ਪਾਉਣ ਬਾਰੇ ਤਜਵੀਜ਼ ਹੈ ਜਿਹੜੀ, ਉਹ ਮੰਤਰੀ ਮੰਡਲ ਦੀ ਬੈਠਕ 'ਚ ਆ ਸਕਦੀ ਹੈ। ਮੈਨੂੰ ਇਹ ਲੱਗਦਾ ਕਿ ਇਹਦੀ ਪ੍ਰੋਵੀਜ਼ਨ ਇਸ ਵਾਰ ਦੇ ਬਜਟ 'ਚ ਐਲਾਨ ਕਰਨੀ ਪਏਗੀ aam aadmi ਪਾਰਟੀ ਨੂੰ, ਕਿਉਂਕਿ delhi ਦੀਆਂ ਚੋਣਾਂ ਦੇ ਵਿੱਚ ਵੀ ਜਿਹੜੇ punjab ਨਾਲ ਜੁੜੇ ਲੀਡਰ ਨੇ ਜਾਂ ਕੇਂਦਰ ਦੇ ਲੀਡਰ ਨੇ bjp ਦੇ, ਉਹ ਲਗਾਤਾਰ ਇਹ ਸਵਾਲ ਚੱਕਦੇ ਰਹੇ ਕਿ aam aadmi ਪਾਰਟੀ ਨੇ punjab ਦੇ ਵਿੱਚ ਤਾਂ ਮਹਿਲਾਵਾਂ ਦੇ ਖਾਤੇ 'ਚ 1000 ਰੁਪਇਆ ਪਾਇਆ ਨਹੀਂ, ਇਹ delhi 'ਚ ਕਿੱਥੇ ਪਾ ਦੇਣਗੇ। ਸੋ ਪੋਲੀਟੀਕਲ ਪਾਰਟੀਆਂ ਨੇ aam aadmi ਪਾਰਟੀ ਦੀ ਇਸ ਗਰੰਟੀ ਨੂੰ delhi ਦੀਆਂ ਚੋਣਾਂ 'ਚ aam aadmi ਪਾਰਟੀ ਦੇ ਖਿਲਾਫ ਹੀ ਵਰਤਿਆ। ਉਹਦੇ ਵਿੱਚ ਇਹਦੇ ਉੱਪਰ ਵੀ ਕੋਈ ਨਾ ਕੋਈ ਤਜਵੀਜ਼ ਮਤਾ ਆ ਸਕਦਾ ਕਿ ਅਸੀਂ ਇਹਨੂੰ ਬਜਟ 'ਚ ਲੈ ਕੇ ਆਵਾਂਗੇ। ਬਜਟ ਸੈਸ਼ਨ ਦੀਆਂ ਡੇਟਾਂ ਦਿੱਤੀਆਂ ਜਾ ਸਕਦੀਆਂ ਨੇ ਕਿ punjab ਦਾ ਜਿਹੜਾ ਜਨਰਲ ਬਜਟ ਹੈ, ਸਧਾਰਨ ਬਜਟ ਹੈ, ਉਹ ਕਦੋਂ ਆਉਣਾ ਹੈ। ਇਹਦੇ ਨਾਲ ਨਾਲ punjab ਦੇ ਵਿੱਚ ਖੇਤੀਬਾੜੀ ਨੀਤੀ, ਬਹੁਤ ਸਮੇਂ ਤੋਂ ਗੱਲਾਂ ਹੋ ਰਹੀਆਂ ਨੇ ਕਿ ਅਸੀਂ ਨਵੀਂ ਖੇਤੀਬਾੜੀ ਨੀਤੀ ਤਿਆਰ ਕਰਾਂਗੇ। ਸੋ aam aadmi ਪਾਰਟੀ ਦੀ ਸਰਕਾਰ ਨੂੰ 3 ਸਾਲ ਪੂਰੇ ਹੋ ਜਾਣੇ ਨੇ 15 ਮਾਰਚ ਨੂੰ। ਹਜੇ ਤੱਕ ਇਸ ਸਰਕਾਰ ਨੇ ਖੇਤੀਬਾੜੀ ਨੀਤੀ punjab ਦੀ ਜਾਰੀ ਨਹੀਂ ਕੀਤੀ। ਇਹ punjab ਦੀ ਬਹੁਤ ਬਦਨਸੀਬੀ ਹੈ ਕਿ ਕੋਈ ਵੀ ਸਰਕਾਰਾਂ punjab 'ਚ ਰਹੀਆਂ, ਖੇਤੀਬਾੜੀ ਪਾਲਿਸੀ ਕਿਸੇ ਸਰਕਾਰ ਨੇ punjab ਨੂੰ ਨਹੀਂ ਦਿੱਤੀ। ਹੁਣ ਤੁਸੀਂ ਵੇਖੋ, ਕਹਿੰਦੇ ਨੇ punjab ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਸੂਬੇ ਦਾ ਸਬਜੈਕਟ ਹੈ, ਕੇਂਦਰ ਸਰਕਾਰ ਇਹ ਤੇ ਕਾਨੂੰਨ ਕਿਵੇਂ ਬਣਾ ਸਕਦੀ ਹੈ, ਤੇ ਅਸੀਂ ਆਪਣੀ ਖੇਤੀਬਾੜੀ ਨੀਤੀ ਤੱਕ ਤਾਂ ਬਣਾ ਨਹੀਂ ਸਕੇ। ਇਹਦੇ ਲਈ ਵੀ ਪਿਛਲੀਆਂ ਸਰਕਾਰਾਂ ਜ਼ਿੰਮੇਦਾਰ ਹੈ। ਲੰਮੇ ਸਮੇਂ ਤੋਂ ਖੇਤੀਬਾੜੀ ਮਹਿਕਮਾ ਤਾਂ ਹੈਗਾ, ਖੇਤੀਬਾੜੀ ਮੰਤਰਾਲਾ ਵੀ ਹੈ, ਪਰ ਅਸੀਂ punjab ਦੇ ਅਨੁਕੂਲ ਖੇਤੀਬਾੜੀ ਪਾਲਿਸੀ ਨਹੀਂ ਬਣਾ ਸਕੇ। ਕੱਲ ਜਦੋਂ ਪਰਸੋਂ ਰਾਣਾ ਗੁਰਜੀਤ ਨੇ ਜਦੋਂ ਕਿਹਾ ਕਿ ਮੈਂ ਮੱਕੀ ਚੱਕੂੰਗਾ, ਜਿੰਨੀ ਮਰਜ਼ੀ ਮੱਕੀ ਲਿਆਓ, ਮੈਂ MSP ਦਊਂਗਾ, ਇਹਦਾ ਮਤਲਬ ਕੀ ਹੈ? ਰਾਣਾ ਗੁਰਜੀਤ ਇੱਕ ਇੰਡਸਟਰੀਲਿਸਟ ਹੈ, ਉਹ ਉਦਯੋਗਪਤੀ ਹੈ, ਉਹਨੂੰ ਪਤਾ ਹੈ punjab 'ਚ ਅਸੀਂ ਕਿੰਨੀ ਮੱਕੀ ਦੀ ਖਪਤ ਕਰ ਸਕਦੇ ਹਾਂ। ਔਰ punjab 'ਚ ਸਾਨੂੰ ਅੱਜ ਸਥਿਤੀਆਂ ਇਹ ਵੇਖੋ ਹਰਜੋਤ ਜੀ, punjab 'ਚ ਕਿਸਾਨ ਮੱਕੀ ਬੀਜਦਾ ਬਹੁਤ ਘੱਟ ਹੈ, ਜਿਹੜਾ ਬੀਜਦਾ ਉਹਦੀ ਵਿਕਦੀ ਨਹੀਂ, ਇਸ ਕਰਕੇ ਉਹ ਬੀਜਦਾ ਨਹੀਂ। ਰਕਬਾ ਮੱਕੀ ਹੇਠਾਂ ਵੀ ਘੱਟ ਹੈ, ਨਰਮੇ ਹੇਠਾਂ ਵੀ ਘੱਟ ਹੈ। ਔਰ ਵੱਡੇ ਵੱਡੇ ਜਿਹੜੇ ਉਦਯੋਗਪਤੀ ਨੇ, ਸ਼ਰਾਬ ਦੀਆਂ ਫੈਕਟਰੀਆਂ ਨੇ ਜਾਂ ਦੂਸਰੇ ਕਾਰੋਬਾਰ ਨੇ, ਕਈ ਮਿੱਲਾਂ ਨੇ, ਉਹਨਾਂ ਨੂੰ ਇਥਨੋਲ ਚਾਹੀਦਾ, ਉਹ ਮੱਕੀ ਚੋਂ ਨਿਕਲਦਾ। ਔਰ ਅੱਜ ਵੀ punjab 'ਚ ਹਰਜੋਤ ਜੀ ਜਿਹੜੀ ਮੱਕੀ ਹੈ ਉਹ ਬਿਹਾਰ ਤੋਂ ਆ ਰਹੀ ਹੈ, ਉਹ ਯੂਪੀ ਤੋਂ ਆ ਰਹੀ ਹੈ, ਉਹ ਕਈ ਹੋਰ ਸੂਬਿਆਂ ਤੋਂ ਆ ਰਹੀ ਹੈ। ਸਾਡਾ ਕਿਸਾਨ ਮੱਕੀ ਬੀਜਦਾ ਨਹੀਂ, ਕਹਿੰਦਾ ਸਾਡੀ ਮੱਕੀ ਕੋਈ ਚੱਕਦਾ ਨਹੀਂ, ਤੇ ਉਦਯੋਗ ਕਾਰੋਬਾਰ ਪ੍ਰਾਈਵੇਟ ਸੈਕਟਰ ਵਾਲੇ ਮੱਕੀ ਬਾਹਰੋਂ ਲੈ ਕੇ ਆ ਰਹੇ ਨੇ।
ਇਸੇ ਕਰਕੇ ਰਾਣਾ ਗੁਰਜੀਤ ਨੇ ਇਸ ਪੂਰੇ ਮਾਡਲ ਨੂੰ ਸਟੱਡੀ ਕਰਕੇ ਕਹਿ ਦਿੱਤਾ ਵੀ 2 ਸਾਲ ਮੈਂ ਐਮਐਸਪੀ ਤੇ ਮੱਕੀ ਚੱਕੂੰਗਾ, ਕਿਉਂਕਿ ਮੱਕੀ ਦੀ ਮੰਡੀ ਬਹੁਤ ਹੈ ਪੰਜਾਬ 'ਚ, ਮੱਕੀ ਦੀ ਖਪਤ ਬਹੁਤ ਹੈ ਪੰਜਾਬ ਦੇ ਵਿੱਚ। ਤੇ ਇਹ ਕੰਮ ਜਿਹੜਾ ਰਾਣਾ ਗੁਰਜੀਤ ਨੇ ਕਿਹਾ, ਇਹ ਅਸੀਂ ਖੇਤੀਬਾੜੀ ਪਾਲਿਸੀ ਬਣਾ ਕੇ ਸਾਡੀਆਂ ਸਰਕਾਰਾਂ ਕਿਉਂ ਨਹੀਂ ਕਰ ਸਕਦੀਆਂ ਜੀ? ਭਗਵੰਤ ਮਾਨ ਦੀ ਸਰਕਾਰ ਕੋਲੇ ਮੌਕਾ ਹੈ, ਅਗਰ ਉਹ ਕੁਝ ਕਰਨਾ ਚਾਹਣ 2 ਸਾਲਾਂ 'ਚ ਇਹਦੇ ਤੇ ਕਰ ਸਕਦੇ ਨੇ। ਭਗਵੰਤ ਮਾਨ ਕੋਲੇ ਇੱਛਾ ਸ਼ਕਤੀ ਵੀ ਹੈ ਔਰ ਗੁੰਜਾਇਸ਼ ਵੀ ਹੈ, ਪਰ ਦਿੱਲੀ ਵਾਲਿਆਂ ਨੂੰ ਥੋੜਾ ਜਿਹਾ ਭਗਵੰਤ ਮਾਨ ਨੂੰ ਖੁੱਲੀ ਛੁੱਟੀ ਦੇਣੀ ਪਊਗੀ। ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਦਿੱਲੀ ਵਾਲਿਆਂ ਨੂੰ ਮੱਕੀ ਮੁੱਕੀ ਦੀ, ਨਰਮੇ ਨੁਰਮੇ ਦੀ ਸਮਝ ਹੈ ਜਾਂ ਨਹੀਂ। ਉਹਨਾਂ ਨੂੰ ਅੰਗਰੇਜ਼ੀ ਵਾਲੇ ਨਾਮ ਹੀ ਪਤਾ ਹੈ, ਉਹਨਾਂ ਨੂੰ ਮੇਜ਼ ਹੀ ਪਤਾ ਹੋਵੇ ਵੀ ਇਹ ਕੀ ਹੁੰਦੀ ਆ ਭਾਈ, ਕਾਟਨ ਹੀ ਪਤਾ ਹੋਵੇ ਉਹਨਾਂ ਨੂੰ, ਉਹਨਾਂ ਨੂੰ ਨਰਮੇ ਦਾ ਵੀ ਨਹੀਂ ਪਤਾ ਹੋਣਾ ਕਈ ਦਿੱਲੀ ਵਾਲਿਆਂ ਨੂੰ, ਹਰਜੋਤ ਜੀ। ਸੋ ਇਸ ਕਰਕੇ ਉਹ ਭਗਵੰਤ ਮਾਨ ਤੇ ਛੱਡਣ ਇਹ ਚੀਜ਼ਾਂ। ਕਹਿੰਦੇ ਨੇ ਜਿਸਕਾ ਕਾਮ ਉਸੀ ਕੋ ਸਾਜੇ। ਸੋ ਇਸ ਕਰਕੇ ਇਹ ਖੇਤੀਬਾੜੀ ਵਾਲੀਆਂ ਗੱਲਾਂ, ਕਿਉਂਕਿ ਭਗਵੰਤ ਮਾਨ ਤਾਂ ਖੁਦ ਖੇਤੀਬਾੜੀ ਕਰਨ ਵਾਲਾ ਲੀਡਰ ਹੈ। ਸੋ ਦਿੱਲੀ ਵਾਲੇ ਜਿਹੜੇ ਸ਼ਹਿਰੀ ਨੇ, ਜਿਹੜੇ ਦਿੱਲੀ ਵਾਲੇ ਸ਼ਹਿਰੀ ਨੇ, ਉਹ agriculture ਪਾਲਿਸੀ ਤੋਂ ਥੋੜਾ ਜਿਹਾ ਦੂਰ ਰਹਿਣ ਦਿੱਲੀ ਵਾਲੇ ਤੇ ਜ਼ਿਆਦਾ ਚੰਗੀ ਗੱਲ ਹੈ। ਪਰ ਹਜੇ ਤੱਕ agriculture ਪਾਲਿਸੀ ਬਣੀ ਨਹੀਂ, ਇਹ ਬਣਨੀ ਚਾਹੀਦੀ ਹੈ ਔਰ ਇਹ ਚੰਗੀ ਬਣਨੀ ਚਾਹੀਦੀ ਹੈ, ਪੰਜਾਬ ਦੀਆਂ ਲੋੜਾਂ ਮੁਤਾਬਕ ਬਣਨੀ ਚਾਹੀਦੀ ਹੈ। ਔਰ ਜਿਵੇਂ ਕੱਲ ਵਿਧਾਨ ਸਭਾ ਦਾ ਸੈਸ਼ਨ ਹੋਇਆ ਨਾ ਜੀ, ਜਿਵੇਂ ਕੱਲ ਤਾਰੀਫਾਂ ਕੀਤੀਆਂ ਸਾਡੇ ਐਮਐਲਏ ਨੇ ਸਾਰਿਆਂ ਨੇ, ਅਕਾਲੀ ਦਲ ਨੇ ਵੀ, ਵੀ ਸਾਡੀਆਂ ਮੰਡੀਆਂ ਐਡੀਆਂ ਸੋਹਣੀਆਂ ਜੀ, ਸਾਡੀਆਂ ਮੰਡੀਆਂ ਐਦਾਂ ਜੀ, ਕੇਂਦਰ ਪ੍ਰਾਈਵੇਟ ਮੰਡੀਆਂ ਲਿਆਉਣਾ ਚਾਹੁੰਦਾ ਜੀ, ਜੇ ਪ੍ਰਾਈਵੇਟ ਮੰਡੀਆਂ ਆ ਗਈਆਂ ਤਾਂ ਸਾਡੀਆਂ ਸਰਕਾਰੀ ਮੰਡੀਆਂ ਦੀ ਵੈਲਿਊ ਘਟੂਗੀ, ਪ੍ਰਾਈਵੇਟ ਮੰਡੀਆਂ 'ਚ ਸ਼ੁਰੂ ਸ਼ੁਰੂ 'ਚ ਮੁੱਲ ਦੇ ਕੇ ਇਹਨਾਂ ਨੇ ਮੁੱਲ ਨਹੀਂ ਦੇਣੇ। ਇਹ ਠੀਕ ਉਵੇਂ ਹੈ ਜੇ। ਅੱਛਾ, ਤੁਹਾਨੂੰ ਹੋਰ ਗੱਲ ਦੱਸਦਾ, ਹਜੇ ਤਾਂ ਕਿਉਂਕਿ ਲੀਡਰ ਮੰਡੀਆਂ ਪ੍ਰਾਈਵੇਟ ਹੋਈਆਂ ਨਹੀਂ, ਜੇ ਮੰਡੀਆਂ ਪ੍ਰਾਈਵੇਟ ਹੋ ਗਈਆਂ ਨਾ ਹਰਜੋਤ ਜੀ, ਤੁਹਾਨੂੰ ਕਈ ਲੀਡਰ ਦਿਖ ਜਾਣਗੇ ਵੀ ਉਹਨੇ ਮੰਡੀਆਂ ਪਾ ਲੀਆਂ 10, ਵੀ ਉਹਨੇ 25 ਮੰਡੀਆਂ ਪਾ ਲੀਆਂ। ਜਿਵੇਂ ਬੱਸਾਂ ਨੇ, ਪਹਿਲਾਂ ਤਾਂ ਸਰਕਾਰੀ ਚੱਲਦੀਆਂ ਸੀ ਰੋਡਵੇਜ਼ ਦੀਆਂ, ਉਹ ਸਾਡੀ ਸਰਕਾਰ ਦੀਆਂ ਹੀ ਸੀ ਰੋਡਵੇਜ਼ ਦੀਆਂ। ਜਦੋਂ ਪ੍ਰਾਈਵੇਟ ਹੋ ਗਈਆਂ ਫੇਰ ਕਹਿੰਦੇ ਵੀ ਉਹ ਲੀਡਰ ਦੀ ਆ। ਸਾਡੀ ਤਾਂ ਸਰਕਾਰ ਦੇ ਕਈ ਮੰਤਰੀ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਆਪਣੀਆਂ ਪ੍ਰਾਈਵੇਟ ਟਰਾਂਸਪੋਰਟਾਂ ਸੀ, ਸੋ ਉਹਨਾਂ ਦੀਆਂ ਪ੍ਰਾਈਵੇਟ ਬੱਸਾਂ ਚੱਲਦੀਆਂ ਸੀ। ਸੋ ਇਸ ਕਰਕੇ ਲੀਡਰਾਂ ਨੇ ਆ ਪ੍ਰਾਈਵੇਟ ਮੰਡੀਆਂ ਦਾ ਮਤਾ ਤਾਂ ਰੱਦ ਕਰਤਾ, ਪਰ ਮੈਨੂੰ ਲੱਗਦਾ ਹਜੇ ਕਈ ਇਹੋ ਜਿਹੇ ਵੀ ਹੋਣਗੇ ਜਿਹੜੇ ਦਿਲੋਂ ਔਖੇ ਹੋਣਗੇ ਵੀ ਜੇ ਮੰਡੀਆਂ ਵਾਲਾ ਮਤਾ ਨਾ ਪਾਸ ਹੁੰਦਾ ਤੇ ਪੰਜਾਬ 'ਚ ਵੀ ਪ੍ਰਾਈਵੇਟ ਮੰਡੀਆਂ ਆ ਜਾਂਦੀਆਂ ਹੁੰਦੀਆਂ ਤਾਂ ਸਾਡੇ ਕਈ ਐਮਐਲਏ ਨੇ ਕਹਿ ਲੈਣਾ ਸੀ ਵੀ ਮੈਂ ਤਾਂ 10 ਪਾ ਲੈਣੀਆਂ ਸੀ। ਔਰ ਜਿੱਦਣ ਕਦੀ, ਅੱਛਾ ਹੁਣ ਮੈਂ ਤੁਹਾਨੂੰ ਦੱਸਦਾ, ਦੂਜੇ ਸੂਬਿਆਂ 'ਚ ਮੰਡੀਆਂ ਦਾ ਢਾਂਚਾ ਹੈ ਨਹੀਂ, ਕੋਈ ਵੱਡੀ ਗੱਲ ਨਹੀਂ, ਪੰਜਾਬ ਦੇ ਲੀਡਰ ਯੂਪੀ ਬਿਹਾਰ 'ਚ ਜਾ ਕੇ ਪ੍ਰਾਈਵੇਟ ਮੰਡੀਆਂ ਪਾ ਲੈਣ, ਕਿਉਂਕਿ ਜਿਹੜੇ ਕੰਮ 'ਚ ਪੈਸਾ ਦਿਖਦਾ ਹੈ ਨਾ, ਆਪਣੇ ਲੀਡਰ ਪਿੱਛੇ ਨਹੀਂ ਰਹਿੰਦੇ। ਪਿੱਛੇ ਕਿੱਥੇ ਰਹਿੰਦੇ ਨੇ? ਪੰਜਾਬ ਦਾ ਖਜ਼ਾਨਾ ਭਰਨ ਨੂੰ, ਉੱਥੇ ਇਹਨਾਂ ਦੀ ਕਮੀ। ਇਹਨਾਂ ਦੇ ਆਪਣੇ ਕਾਰੋਬਾਰ ਸਾਰਿਆਂ ਦੇ ਬਹੁਤ ਵਧੀਆ। ਤੁਸੀਂ ਇਹਨਾਂ ਦੀਆਂ ਗੱਡੀਆਂ ਦੇਖੋ, ਅੱਜ ਕੱਲ ਤਾਂ ਡਿਫੈਂਡਰਾਂ ਹੀ ਲਈ ਫਿਰਦੇ ਆ ਕਈ।
ਅਸੀਂ ਜਦੋਂ ਪੜ੍ਹਦੇ ਪੁੜ੍ਹਦੇ ਹੁੰਦੇ ਸੀ, ਅਸੀਂ ਮਰਸੀਡੀਜ਼ ਦਾ ਨਾਂ ਸੁਣ ਕੇ ਹੀ ਹੈਰਾਨ ਹੋ ਜਾਂਦੇ ਸੀ ਵੀ ਅੱਛਾ ਇੱਦਾਂ ਦੀ ਕਾਰ ਹੁੰਦੀ ਕੋਈ। ਹੁਣ ਕਹਿੰਦੇ ਆ ਨਵੀਆਂ ਆ ਗਈਆਂ ਡਿਫੈਂਡਰਾਂ, ਮੈਂ ਹਜੇ ਦੇਖੀ ਨਹੀਂ ਚੰਗੀ ਤਰ੍ਹਾਂ, ਮੈਂ ਸੁਣਿਆ ਹੀ ਹੈ, ਪਰ ਮੈਂ ਦੇਖੂੰਗਾ ਕਿਸੇ ਦਿਨ। ਸਾਡੇ ਬਹੁਤ ਸਾਰੇ ਲੀਡਰਾਂ ਨੇ ਡਿਫੈਂਡਰਾਂ ਲੈ ਲਈਆਂ ਜੀ। ਤੇ ਤੁਸੀਂ ਪੰਜਾਬ ਦਾ ਹਾਲ ਦੇਖੋ, ਪੰਜਾਬ ਗੱਡਾ ਚਲਾਉਣ ਜੋਗਾ ਨਹੀਂ। ਅਸੀਂ ਕਿੰਨੇ ਕਰ, ਇਹ ਮੈਂ ਇਹ ਇਸ਼ਾਰਾ ਕਰਨ ਦੀ ਗੱਲ ਕਰਦਾ ਵੀ ਜੇ ਸਾਡੇ ਲੀਡਰ ਕਰਨ ਤੇ ਆਉਣ ਤੇ ਸਾਰਾ ਕੁਝ ਕਰ ਸਕਦੇ ਆ। ਕੱਲ BJP ਦੇ ਖਿਲਾਫ ਮੰਡੀਆਂ ਦਾ ਮਤਾ ਰੱਦ ਕਰਨ ਨੂੰ ਸਾਰੇ ਇਕੱਠੇ ਹੋ ਗਏ, ਤੇ ਜੇ ਇਹ ਪੰਜਾਬ ਨੂੰ ਤਕੜਾ ਕਰਨ ਤੇ ਆਉਣ, ਜਿਵੇਂ ਇਹ ਆਪ ਗੱਡੀਆਂ ਲੈ ਸਕਦੇ ਆ, ਇਹ ਪੰਜਾਬੀਆਂ ਨੂੰ ਵੀ ਲੈ ਕੇ ਦੇ ਸਕਦੇ ਆ ਖਜ਼ਾਨੇ 'ਚ ਪੈਸੇ ਭਰ ਕੇ। ਸੋ ਕਹਿਣ ਦਾ ਮਤਲਬ ਹੈ ਕਿ ਆਪਾਂ ਇਹਨਾਂ ਨੂੰ ਹੱਲਾਸ਼ੇਰੀ ਦਈਏ ਵੀ ਭਾਈ ਤੁਸੀਂ ਪੰਜਾਬ ਨੂੰ ਵੀ ਆਪਣਾ ਹੀ ਸਮਝੋ, ਖਜ਼ਾਨੇ ਨੂੰ ਇਹ ਸਮਝੋ ਵੀ ਪੰਜਾਬ ਦਾ ਖਜ਼ਾਨਾ ਤੁਹਾਡੇ ਘਰ ਦਾ ਖਜ਼ਾਨਾ, ਇਹਨੂੰ ਭਰਨਾ ਬਸ, ਕੱਢਣਾ ਨਹੀਂ। ਤੇ ਜਿਹੜੀ ਮੰਤਰੀ ਮੰਡਲ ਦੀ ਬੈਠਕ ਹੈ, ਇਹਦੇ 'ਚ ਜੇ ਭਗਵੰਤ ਮਾਨ ਇਹ ਦੋ ਤਿੰਨ ਫੈਸਲੇ ਕਰ ਲੈਣ ਵੀ ਅਸੀਂ ਮੱਕੀ ਨੂੰ ਵੀ ਇਸੇ ਤਰ੍ਹਾਂ MSP ਤੇ ਪੰਜਾਬ ਦੇ ਕਿਸਾਨਾਂ ਨੂੰ ਅਗਰ ਰਾਣੇ ਗੁਰਜੀਤ ਦੇ ਨਾਲ ਹੀ ਸਮਝੌਤੇ ਕਰਾਉਣੇ ਪੈ ਜਾਣ, ਥਰਡ ਪਾਰਟੀ ਐਗਰੀਮੈਂਟ, ਤਾਂ ਵੀ ਕੋਈ ਮਾੜੀ ਗੱਲ ਨਹੀਂ। ਜੇ ਰਾਣਾ ਗੁਰਜੀਤ ਨੇ ਕਿਹਾ ਵੀ ਮੈਂ 2 ਸਾਲਾਂ ਦੀ MSP ਚੱਕੂ, 2 ਸਾਲ MSP ਤੇ ਚੱਕੂ, ਤੇ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ ਵੀ ਚਲੋ ਰਾਣਾ ਜੀ ਚੱਕੋ। ਤੇ ਰਾਣਾ ਜੀ ਉਦਯੋਗਪਤੀ ਨੇ, ਅਗਰ ਉਹ ਚੱਕ ਗਏ ਤੇ ਰਾਣਾ ਜੀ ਤਾਂ ਪੰਜਾਬ ਦੇ ਹੀ ਨੇ, ਉਹ ਵੀ MLA, ਉਹਨਾਂ ਦਾ ਪੁੱਤ ਵੀ MLA। Rana Gurjeet Singh ਤਾਂ ਕੋਈ ਉਹ ਕਾਰਪੋਰੇਟ ਨਹੀਂ ਨਾ ਜਿਨ੍ਹਾਂ ਦਾ ਨਾਂ ਲੈ ਲੈ ਕੇ ਆਪਣੇ ਕਿਸਾਨ ਵਿਰੋਧ ਕਰਦੇ ਆ। ਇਹਦਾ ਮਤਲਬ ਹੈ ਜੇ ਆਪਣਾ ਪੰਜਾਬ ਦਾ ਕੋਈ ਉਦਯੋਗਪਤੀ ਆਪਣੀ ਫਸਲ ਚੱਕੇ ਤੇ ਕੀ ਹਰਜ ਹੈ? ਤੇ ਹੁਣ ਅਸੀਂ ਵੀ ਤਾਂ ਜਿਹੜੇ ਦੂਸਰੀਆਂ ਕੰਪਨੀਆਂ ਦੇ ਸੈਲੋ ਹੈ, ਉਹਦੇ ਵਿੱਚ ਅਸੀਂ ਆਪਣੀ ਫਸਲ ਦੇ ਕੇ ਆਉਂਦੇ ਆ। ਮੰਤਰੀ ਮੰਡਲ ਦੀ ਬੈਠਕ 'ਚ ਨਵੇਂ-ਨਵੇਂ ਫੈਸਲੇ ਭਗਵੰਤ ਮਾਨ ਕਰਨਗੇ ਤਾਂ ਜ਼ਰੂਰ ਮੈਨੂੰ ਲੱਗਦਾ, ਕਿਉਂਕਿ ਮਨਸ਼ਾ ਭਗਵੰਤ ਮਾਨ ਦੀ ਹੈ ਕਿ ਮੈਂ ਵੱਧ ਤੋਂ ਵੱਧ ਕੁਝ ਕਰ ਜਾਂ। 2 ਸਾਲ ਰਹਿ ਗਏ ਨਵੀਆਂ ਵੋਟਾਂ ਤੋਂ ਪਹਿਲਾਂ, ਨੌਕਰੀਆਂ ਦੇ ਲਈਆਂ 50,000। ਕੱਲ ਵਿਧਾਨ ਸਭਾ 'ਚ ਦੱਸਿਆ ਭਗਵੰਤ ਮਾਨ ਨੇ ਕਿ ਅਸੀਂ ਨਹਿਰੀ ਪਾਣੀ ਜਿੱਥੇ ਖਾਲ ਲੱਭਦਾ ਨਹੀਂ ਨਾ, ਉਹਦੇ ਥੱਲਿਓਂ ਦੀ ਪਾਈਪ ਪਾ ਕੇ ਅਸੀਂ ਪਾਣੀ ਲਿਜਾ ਰਹੇ ਹਾਂ। ਸੋ ਨਹਿਰੀ ਪਾਣੀ ਪਹਿਲਾਂ ਨਾਲੋਂ ਬੈਟਰ ਕੀਤਾ ਭਗਵੰਤ ਮਾਨ ਨੇ, ਇਹਦਾ ਸਬੂਤ ਹੈ, ਇਹ ਗੱਲ ਸਹੀ ਹੈ। ਨਹਿਰੀ ਪਾਣੀ ਦਾ ਜਾਲ ਵਿਛ ਗਿਆ, ਚੰਗਾ ਹੋ ਗਿਆ, ਟੋਲ ਵੀ ਕਾਫੀ ਮਾਫ ਹੋ ਗਏ। ਮੈਂ ਵੀ ਕਈ ਵਾਰੀ ਜਾਣਾ ਜੇ ਚੰਡੀਗੜ੍ਹ ਨੂੰ ਜਾਂ ਲੁਧਿਆਣੇ ਨੂੰ ਕਦੀ ਜਾਣਾ ਹੋਵੇ ਜਾਂ ਜਲੰਧਰ, ਤੇ ਕਈ ਜਗ੍ਹਾ ਰੋਪੜ ਦੇ ਨਾਲ ਜਿਹੜੀ ਨਹਿਰ ਦੇ ਨਾਲ ਸੜਕ ਜਾਂਦੀ ਹੈ ਤੇ ਬਹੁਤ ਟੋਲ ਸੀ, ਉਹ ਬੰਦ ਹੋ ਗਏ। ਸੋ ਕਈ ਟੋਲ ਬੰਦ ਹੋਏ ਆ।
ਜੀ ਜੀ ਜੀ, ਠੀਕ ਹੈ, ਬਿਲਕੁਲ। ਸੋ ਕਈ ਸਵਾਲਾਂ ਦੇ ਜਵਾਬ ਤੁਸੀਂ ਇਸੇ ਇੱਕ ਜਵਾਬ ਵਿੱਚ ਦੇ ਦਿੱਤੇ ਨੇ। ਸੋ ਵਾਕਈ ਪੰਜਾਬ ਦੀ ਖੇਤੀਬਾੜੀ ਸੈਕਟਰ ਦੇ ਵਿੱਚ ਕਾਫੀ ਕੁਝ ਕੀਤਾ ਜਾ ਸਕਦਾ ਹੈ, ਜੇਕਰ ਪੰਜਾਬ ਦੇ ਲੀਡਰ ਮਨ ਬਣਾਉਂਦੇ ਨੇ ਕਿ ਪੰਜਾਬ ਲਈ ਕੁਝ ਕੀਤਾ ਜਾਵੇ। ਸੋ dalla ਜੀ, ਪੰਜਾਬ ਦੀ ਸਿਆਸਤ ਤੇ ਵੀ ਇੱਕ ਝਾਤ ਜ਼ਰੂਰ ਮਾਰ ਲਈਏ। ਵੱਖ-ਵੱਖ ਸਿਆਸੀ ਪਾਰਟੀਆਂ ਦੀ ਜਦ ਆਪਾਂ ਗੱਲ ਕਰਦੇ ਹਾਂ ਤਾਂ ਅੱਜ ਕੱਲ ਸੁਰਖੀਆਂ ਦੇ ਵਿੱਚ ਅਕਾਲੀ ਦਲ ਜ਼ਰੂਰ ਹੈ। ਜਿਸ ਤਰ੍ਹਾਂ ਦਾ ਅਸੀਂ ਦੇਖ ਰਹੇ ਹਾਂ, ਅੰਦਰੂਨੀ ਤੌਰ ਤੇ ਕਾਫੀ ਕੁਝ ਫੇਰ ਬਦਲ ਜਾਂ ਇਕਜੁੱਟ ਕੁਝ ਵੀ ਨਜ਼ਰ ਨਹੀਂ ਆ ਰਿਹਾ ਅਕਾਲੀ ਦਲ ਵਿੱਚ, ਤਾਂ ਹੁਣ ਮੌਜੂਦਾ ਸਥਿਤੀ ਵਿੱਚ ਅਕਾਲੀ ਸਿਆਸਤ ਤੇ ਅਪਡੇਟ ਵੀ ਜ਼ਰੂਰ ਸਾਂਝਾ ਕਰਿਓ, ਕੀ ਸਿਆਸੀ ਸਥਿਤੀਆਂ ਮੌਜੂਦਾ ਸਮੇਂ ਵਿੱਚ ਬਣਦੀਆਂ ਨਜ਼ਰ ਆ ਰਹੀਆਂ ਨੇ?
ਦੇਖੋ, ਤੁਸੀਂ ਗੱਲ ਕੀਤੀ, ਮੈਂ ਵਿਧਾਨ ਸਭਾ ਦੀ ਗੱਲ ਕਰ ਰਿਹਾ ਸੀ। ਬਹੁਤ ਚਿਰਾਂ ਬਾਅਦ ਹੋਇਆ ਜੀ ਕਿ ਜਿਹੜੀ ਵਿਧਾਨ ਸਭਾ ਹੈ ਉਹ badal ਲੈਸ ਹੋ ਗਈ। ਨਾ ਤਾਂ ਪ੍ਰਕਾਸ਼ ਸਿੰਘ badal ਨੇ, ਉਹ ਹਾਰ ਗਏ ਸੀ ਪਿਛਲੀ ਵਾਰੀ, ਚਲੋ ਉਹ ਦੁਨੀਆ ਤੋਂ ਚਲੇ ਗਏ, ਨਾ ਸੁਖਬੀਰ ਸਿੰਘ badal ਐਮਐਲਏ, ਨਾ ਪ੍ਰਕਾਸ਼ ਸਿੰਘ badal, ਉਹ ਤਾਂ ਰਹੇ ਨਹੀਂ। ਅੱਛਾ, ਨਾ ਮਨਪ੍ਰੀਤ badal ਹੀ ਐਮਐਲਏ, ਤੇ ਨਾ, ਚਲੋ ਇਹ ਤਾਂ ਸਿੱਧੇ ਹੀ badal ਸੀ ਨਾ। ਸੋ ਮੈਂ ਇਹ ਕਹਿ ਰਿਹਾ ਕਿ ਮਨਪ੍ਰੀਤ ਇਆਲੀ ਬੋਲਿਆ ਕੱਲ ਵਿਧਾਨ ਸਭਾ 'ਚ ਅਕਾਲੀ ਦਲ ਵੱਲੋਂ, ਔਰ ਵਿਧਾਨ ਸਭਾ ਦੇ ਵਿੱਚ ਅਕਾਲੀ ਦਲ ਦੇ ਮੈਂਬਰ ਕਿੰਨੇ ਨੇ? ਉਹਦਾ 3 ਜਿੱਤ ਕੇ ਆਏ ਸੀ, ਇੱਕ ਅਸਤੀਫਾ ਦੇ ਕੇ ਆਪ 'ਚ ਚਲੇ ਗਏ। ਇਹਦਾ ਮਤਲਬ ਹੈ ਅਕਾਲੀ ਦਲ ਕਿਸ ਸਥਿਤੀ 'ਚ ਆ ਗਿਆ ਪੰਜਾਬ ਦੀ ਵਿਧਾਨ ਸਭਾ 'ਚ। Aam Aadmi ਪਾਰਟੀ 95 96 ਹੋ ਗਈ, congress ਵਾਲੇ ਵੀ 15 16 ਨੇ, ਬਹੁਜਨ ਸਮਾਜ ਪਾਰਟੀ ਦਾ ਵੀ ਐਮਐਲਏ ਹੈ, BJP ਦੇ ਵੀ 2 ਨੇ, ਅਕਾਲੀ ਦਲ ਦੇ ਵੀ 2 ਨੇ। ਮਤਲਬ ਅਕਾਲੀ ਦਲ ਜਿਹੜਾ ਜਾਂ ਸੱਤਾ 'ਚ ਰਹਿੰਦਾ ਸੀ ਜਾਂ ਵਿਰੋਧੀ ਧਿਰ 'ਚ, ਅੱਜ ਵਿਧਾਨ ਸਭਾ ਦੀ ਗਿਣਤੀ 'ਚ ਹੀ ਨਹੀਂ। ਤੇ ਹੁਣ ਜਿਹੜੀ ਤੁਸੀਂ ਗੱਲ ਕੀਤੀ ਅਕਾਲੀ ਸਿਆਸਤ ਦੀ, ਵਿਧਾਨ ਸਭਾ ਦੇ ਬਾਹਰ ਵੀ ਅਕਾਲੀ ਦਲ ਬਹੁਤ ਵੱਡੇ ਸੰਕਟ 'ਚ ਹੈ, ਪੰਥਕ ਸੰਕਟ ਬਣਿਆ ਪਿਆ ਅਕਾਲੀ ਦਲ ਦਾ। ਇੱਕ ਤਾਂ ਆਪਸੀ ਟਕਰਾਅ ਚੱਲ ਰਿਹਾ ਲੀਡਰਸ਼ਿਪ ਦਾ, ਦੂਜਾ ਮਤਭੇਦ ਚੱਲ ਰਹੇ ਨੇ ਮੈਂਬਰਸ਼ਿਪ ਭਰਤੀ ਨੂੰ ਲੈ ਕੇ, ਤੇ 1 ਮਾਰਚ ਨੂੰ ਨਵੇਂ ਪ੍ਰਧਾਨ ਦੀ ਚੋਣ ਹੋ ਸਕਦੀ ਹੈ ਅਕਾਲੀ ਦਲ 'ਚ। 1 ਮਾਰਚ ਨੂੰ ਜਾਂ ਪ੍ਰਕਿਰਿਆ ਸ਼ੁਰੂ ਕਰ ਦੇਣਗੇ। ਹੁਣ ਇੰਤਜ਼ਾਰ ਅੱਜ ਤੇ ਕੱਲ ਇਸ ਗੱਲ ਦਾ ਹੈ ਕਿ ਅੱਜ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਈ ਨਵਾਂ ਹੁਕਮ ਦੇ ਸਕਦੇ ਨੇ 5 ਮੈਂਬਰੀ ਕਮੇਟੀ ਨੂੰ, ਜਿਹੜੀ 7 ਮੈਂਬਰੀ ਕਮੇਟੀ ਤੋਂ ਸੁੰਗੜ ਕੇ 5 ਮੈਂਬਰੀ ਰਹਿ ਗਈ। ਉਧਰ ਪਰਿਵਾਰ 'ਚ ਖੁਸ਼ੀਆਂ ਆਈਆਂ ਨੇ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ, ਸੋ ਉਹਨਾਂ ਨੂੰ ਵੱਖ-ਵੱਖ ਪੰਥਕ ਲੀਡਰ ਮਿਲ ਕੇ ਵੀ ਆਉਂਦੇ ਨੇ। ਕੱਲ ਬਿਕਰਮ ਸਿੰਘ ਮਜੀਠੀਆ ਵੀ ਉਹਨਾਂ ਨੂੰ ਕਹਿੰਦੇ ਮਿਲਣ ਗਏ ਨੇ ਤੇ ਮਨਾ ਵੀ ਰਹੇ ਨੇ ਅਕਾਲੀ ਦਲ ਵਾਲੇ ਕਿ ਹਰਜਿੰਦਰ ਸਿੰਘ ਧਾਮੀ ਮੰਨ ਜਾਣ ਤੇ ਐਸਜੀਪੀਸੀ ਦੇ ਪ੍ਰਧਾਨ ਬਣੇ ਰਹਿ ਜਾਣ।
ਸੋ ਅਕਾਲੀ ਸਿਆਸਤ 'ਚ ਅੱਜ ਕੀ ਗਿਆਨੀ ਰਘਬੀਰ ਸਿੰਘ ਪੰਜ ਮੈਂਬਰੀ ਕਮੇਟੀ ਨੂੰ ਕੰਮ ਕਰਨ ਲਈ ਕੋਈ ਨਵੀਆਂ ਹਦਾਇਤਾਂ ਦੇਣਗੇ, ਕੋਈ ਨਵੇਂ ਦਿਸ਼ਾ ਨਿਰਦੇਸ਼ ਦੇਣਗੇ? ਅੱਜ ਦਿਨ ਬੜਾ ਅਹਿਮ ਹੈ। ਜਦੋਂ 2 ਦਿਨ ਪਹਿਲਾਂ meeting ਹੋਈ ਸੀ ਪੰਜ ਮੈਂਬਰੀ ਕਮੇਟੀ ਨਾਲ, ਉਹਨਾਂ ਨੇ 2-3 ਦਿਨ ਇੰਤਜ਼ਾਰ ਕਰਨ ਨੂੰ ਕਿਹਾ ਸੀ। ਇਸ ਕਰਕੇ ਅਗਰ ਅੱਜ ਕੱਲ੍ਹ ਚੋਂ ਕੋਈ ਹੁਕਮ ਦਿੰਦੇ ਨੇ, ਦੇਖੋ, ਅਗਰ ਅਕਾਲੀ ਦਲ ਨੇ ਪ੍ਰਧਾਨ ਹੀ ਚੁਣ ਲਿਆ ਪੰਜ ਮੈਂਬਰੀ ਕਮੇਟੀ ਦੀਆਂ ਹਦਾਇਤਾਂ ਉਸ ਤੋਂ ਪਹਿਲਾਂ ਆਉਣੀਆਂ ਲਾਜ਼ਮੀ ਹੈ, ਤਾਂ ਹੀ ਇਸ ਸੰਕਟ ਦਾ ਕੋਈ ਹੱਲ ਸਮਝ ਆਏਗਾ। ਸੋ ਇਸ ਕਰਕੇ ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ ਅਕਾਲੀ ਦਲ ਦੀ ਸਿਆਸਤ ਦੇ ਵਿੱਚ।
ਜੀ, ਠੀਕ ਹੈ, ਬਿਲਕੁਲ। ਸੋ dalla ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਾਰੀਆਂ ਹੀ ਮੌਜੂਦਾ ਤਾਜ਼ਾ ਜਿਹੜੀਆਂ ਖਬਰਾਂ ਹੈ, ਉਸ ਦੇ ਉੱਪਰ ਤੁਸੀਂ ਅਪਡੇਟ ਸਾਂਝਾ ਕੀਤਾ। ਪੰਜਾਬ ਦੀ ਸਿਆਸਤ ਤੇ ਵੀ ਆਪਾਂ ਗੱਲ ਕੀਤੀ ਹੈ, ਨਾਲ ਦੀ ਨਾਲ ਪੰਜਾਬ ਦੇ ਖੇਤੀਬਾੜੀ ਢਾਂਚੇ ਨੂੰ ਸੁਧਾਰਨ ਲਈ ਕੀ ਕੀ ਕੀਤਾ ਜਾ ਸਕਦਾ, ਉਸ ਉੱਪਰ ਵੀ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਪ੍ਰੋਗਰਾਮ ਦੇ ਜ਼ਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਨਾਲ ਦੀ ਨਾਲ ਅਸੀਂ ਦਰਸ਼ਕਾਂ ਦਾ ਵੀ ਧੰਨਵਾਦ ਕਰਨਾ ਚਾਹਾਂਗੇ, ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ।